ਨਾਨਕ ਚਿੰਤਾ ਮੱਤ ਕਰੋ, ਚਿੰਤਾ ਤਿਸ ਹੀ ਹੇਇ, ਚਿੰਤਾ ਤਿਸ ਹੀ ਹੇਇ।
सर, Jan Hetaishi में आपका स्वागत है। हाथ में अवार्ड है, क्या कहना चाहोगे आज?
ਪਹਿਲੇ ਤੇ Jan Hetaishi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜਾ ਇਹ ਅਵਾਰਡ ਸਾਨੂੰ ਮਿਲਿਆ ਅੱਜ, ਦੋ ਫਿਲਮਾਂ ਵਾਸਤੇ ਮਿਲਿਆ। ਇੱਕ ਇਹ ਹੈ ਨਾਨਕ ਚਿੰਤਾ ਮੱਤ ਕਰੋ, ਇਹ ਜਿਹੜੀ ਫਿਲਹਾਲ ਟੀ ਸੀਰੀਜ਼ ਤੇ ਸਟ੍ਰੀਮ ਹੋ ਰਹੀ ਹੈ। ਚਰਨਪਾਲ ਜੀ ਨੇ ਐਕਟ ਕੀਤਾ ਹੈ, ਦਾਸ ਨੇ ਕੰਪੋਜ਼ ਕੀਤਾ ਔਰ ਗਾਇਆ। ਤੇ ਚਰਨਪਾਲ ਜੀ ਨੇ ਬਹੁਤ ਹੀ ਕਮਾਲ ਇੱਕ ਜਿਹੜਾ ਟੌਪਿਕ ਹੈ ਇਸ ਸ਼ਾਰਟ ਫਿਲਮ ਦਾ, ਉਹ ਐਂਡ 'ਚ ਕਹਿੰਦੇ ਆ ਕਿ ਆਸ ਨਾ ਛੱਡੋ। ਜਦ ਵੀ ਡਾਊਨਫਾਲ ਹੁੰਦਾ ਹੈ ਜਾਂ ਜਦ ਵੀ ਅਸੀਂ ਇੱਕ ਬੁਰੇ ਦੌਰ ਤੋਂ ਗੁਜ਼ਰ ਰਹੇ ਹੁੰਦੇ ਹਾਂ, ਤੇ ਮੇਨ ਜਿਹੜੀ ਅਸੀਂ ਚੀਜ਼ ਹੁੰਦੀ ਹੈ ਨਾ, ਅਸੀਂ ਆਸ ਛੱਡ ਦਿੰਦੇ ਹਾਂ, ਹੋਪ ਛੱਡ ਦਿੰਦੇ ਹਾਂ। ਹੋਪ ਨਹੀਂ ਛੱਡਣੀ। ਤੇ it's a very beautiful message by Charan ji. Thank you for making me a part of it. And ਸਾਨੂੰ ਅੱਜ ਬੈਸਟ ਸਿੰਗਰ ਮਿਲੇ ਇੱਥੇ। ਐਂਡ ਇਸ ਆਰਟਿਸਟ ਨੇ ਬਹੁਤ ਹੀ ਕਮਾਲ ਐਕਟਿੰਗ ਕੀਤੀ ਹੈ ਨਾਨਕ ਚਿੰਤਾ ਮੱਤ ਕਰੋ ਦੇ ਅੰਦਰ। ਇਹ ਬੱਚਾ ਪੰਜਾਬੀ ਨਹੀਂ ਬੋਲ ਪਾਏਗਾ, ਲੇਕਿਨ ਮੈਂ ਫਿਰ ਵੀ ਚਾਹਾਂਗਾ ਕਿ ਇਹ ਤੁਹਾਨੂੰ ਦੱਸੇ ਕਿ ਇਸ ਨੂੰ ਕਿੱਦਾਂ ਲੱਗਿਆ, how he felt, ਉਸ ਨੂੰ
सबसे पहले किस तरह की मूवी है?
ਮੂਵੀ ਤੁਸੀਂ, ਮੈਂ ਤਾਂ ਜ਼ਿਆਦਾ ਨਹੀਂ ਕਹਿਣਾ ਚਾਹੂੰਗਾ ਇਸ ਬਾਰੇ। ਮੈਂ ਚਾਹੂੰਗਾ ਕਿ ਤੁਸੀਂ ਦੇਖੋ ਜਾ ਕੇ। ਟੀ ਸੀਰੀਜ਼ ਆਪਣਾ ਪੰਜਾਬ ਤੇ ਇਹ ਮੂਵੀ ਆਲਰੇਡੀ ਸਟ੍ਰੀਮ ਕਰ ਰਹੀ ਹੈ, ਚੱਲ ਰਹੀ ਹੈ। ਨਾਨਕ ਚਿੰਤਾ ਮੱਤ ਕਰੋ ਪਾਓਗੇ ਤੁਸੀਂ, ਦੇਖਣ ਨੂੰ ਮਿਲੇਗਾ। ਇੱਕ ਸਿੱਧਾ ਸਾਦਾ ਜਿਹਾ ਬੰਦਾ ਹੈ, ਆਮ ਬੰਦਾ ਹੈ, ਜਿਸ ਦੀ ਜੌਬ ਤੋਂ ਉਸਨੂੰ ਕੱਢ ਦਿੱਤਾ ਜਾਂਦਾ ਹੈ। ਔਰ ਹੁਣ ਉਹ ਕਿਉਂ ਕੱਢਿਆ ਗਿਆ, ਉਸ ਦੇ ਅੱਗੇ ਕੀ ਕਹਾਣੀ ਹੋਈ ਤੇ ਉਸਦਾ ਜਿਹੜਾ ਕਲਾਈਮੈਕਸ ਕੀ ਰਿਵੀਲ ਹੋਏਗਾ, ਇਹ ਤਾਂ ਤੁਸੀਂ ਦੇਖੋਗੇ ਤਾਂ ਹੀ ਮਜ਼ਾ ਆਏਗਾ। ਜੇ ਮੈਂ ਸਾਰੀ ਚੀਜ਼ਾਂ ਦੱਸਤੀ, ਤੁਹਾਨੂੰ ਮਜ਼ਾ ਨਹੀਂ ਆਏਗਾ। ਇਸ ਦੇ ਅੰਦਰ ਭਾਜੀ ਨੇ, ਬੱਚਾ ਹੈਗਾ ਔਰ ਇੱਕ ਹੋਰ ਸਾਡੇ ਵੀਰ ਨੇ ਕੁਨਾਲ ਭਾਟੀਆ, ਉਹ ਅੱਜ ਆ ਨਹੀਂ ਪਾਏ, ਉਹਨਾਂ ਦੀ ਥੋੜ੍ਹੀ ਤਬੀਅਤ ਡਾਊਨ ਹੈ, but he has done amazing work, ਬਹੁਤ ਹੀ ਬਾ ਕਮਾਲ ਕੰਮ ਕੀਤਾ ਹੈ। ਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸ ਕੇ ਕਿ ਭਾਜੀ ਦੀ ਇੱਕ ਹੋਰ ਮੂਵੀ ਜਿਹੜੀ, ਜਿਸ ਦੇ ਬਾਰੇ ਹੁਣ ਭਾਜੀ ਦੱਸਣਗੇ, ਲਾਰਡ ਸਿਗਨਲ, ਉਹ ਫਿਲਮ ਫੇਅਰ 'ਚ ਨੋਮੀਨੇਟਡ ਹੈ ਤੇ ਉਹਦਾ ਰਿਜ਼ਲਟ ਆਉਣ ਵਾਲਾ ਹੈ। ਤੁਸੀਂ ਆਸੀਸਾਂ ਦੇਣੀਆਂ, ਪਿਆਰ ਦੇਣਾ ਕਿ ਉਹ ਜਿਹੜੀ ਹੈ ਫਲਾਈਂਗ ਕਲਰਸ ਦੇ ਨਾਲ ਉਹਦਾ ਰਿਜ਼ਲਟ ਆਵੇ। ਤੇ ਭਾਜੀ, ਬਾਕੀ ਤੁਸੀਂ ਦੱਸੋ।
क्या कहना चाहोगे आज के अवार्ड के बारे में, कितनी खुशी है?
ਮੈਨੂੰ ਬਹੁਤ ਖੁਸ਼ੀ ਹੈਗੀ ਹੈ ਅਤੇ ਸਭ ਤੋਂ ਵੱਡੀ ਗੱਲ ਕਿ ਆਪਾਂ ਸਿਰ ਤੇ ਦਸਤਾਰ ਬੰਨ੍ਹੀ ਹੈਗੀ ਹੈ, ਉਹਦੇ ਬਾਅਦ ਲੋਕੀ ਪਿਆਰ ਕਰ ਰਹੇ ਨੇ। ਤੇ ਗੱਲ ਹੈਗੀ ਹੈ, ਸਾਡੀ ਇੱਕ ਮੂਵੀ ਸੀਗੀ ਬਾਜ, ਜੋ ਪਿਛਲੇ ਸਾਲ ਸਾਨੂੰ ਇੱਥੋਂ ਐਵਾਰਡ ਮਿਲਿਆ ਤੇ ਉਹ ਐਵਾਰਡ ਦੇ ਬਦੌਲਤ ਅਸੀਂ ਅੱਜ ਫਿਲਮ ਫੇਅਰ, ਜੋ ਕਿ ਕੱਲ੍ਹ ਉਹਦਾ ਰਿਜ਼ਲਟ ਹੈਗਾ, ਉਹਦੇ ਵਿੱਚ ਸਾਡੀ ਮੂਵੀ ਨੋਮੀਨੇਟ ਹੈਗੀ ਹੈ, VOTING ਦੇ ਰਾਹੀਂ ਵੀ ਚੱਲ ਰਹੀ ਹੈ ਤੇ ਜਿਊਰੀ ਵੀ ਉਹਨੂੰ, ਮਤਲਬ ਹੋ ਸਕਦਾ ਉਹਨੂੰ ਰਿਜ਼ਲਟ ਦੇਣ, ਹੈ ਨਾ? ਤੇ ਪੰਜ ਉਹਦੇ ਵਿੱਚ ਕੈਟੇਗਰੀ ਹੈਗੇ। ਬਟ ਹੁਣ ਅਸੀਂ ਇੱਥੇ ਆਏ ਹਾਂ ਲੈ ਕੇ ਨਾਨਕ ਚਿੰਤਾ ਮੱਤ ਕਰੋ ਅਤੇ ਲਾਰਡ ਸਿਗਨਲ।
क्या हर हाथ में अवार्ड है, सबके हाथों में अवार्ड है?
ਇਹ ਐਕਚੁਅਲੀ ਦੋ ਤਿੰਨ ਘੱਟ ਹੈਗੇ, ਹੋਰ ਹੈਗੇ, ਬਟ ਖੁਸ਼ੀ ਇਤਨੀ ਹੈਗੀ ਹੈ ਕਿ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅਵਾਰਡ ਮਿਲ ਤੇ ਗਿਆ, ਅਸੀਂ ਇਹਦਾ ਕਰੀਏ ਕੀ, ਹੈ ਨਾ? ਇਹ ਸੋਚਦਾ ਬੰਦਾ ਅਸੀਂ ਕੀ ਕਰੀਏ, ਇਹ ਨਹੀਂ ਪਤਾ ਕਿ ਇਹ ਸਾਡੀ ਸੀੜ੍ਹੀ ਹੈਗੀ ਹੈ ਉਸ ਮੰਜ਼ਿਲ ਦੀ ਜੋ ਬੰਦਾ ਸੁਪਨਾ ਵੇਖਦਾ ਹੈ, ਕਿਉਂਕਿ ਸੋਚਦਾ ਬੰਦਾ ਕਿ ਨਹੀਂ ਯਾਰ, ਆਪਾਂ ਨਹੀਂ ਜਾਣਾ, ਅਵਾਰਡ ਨਹੀਂ ਲੈਣਾ। ਮੈਂ ਬੋਲਣਾ ਕਿ ਹਰ ਥਾਂ ਤੇ ਸਾਨੂੰ ਜਿੰਨਾ ਹੋ ਸਕੇ ਜਾਣਾ ਚਾਹੀਦਾ ਹੈ, ਕਿਉਂਕਿ ਸਾਡੀ ਮੂਵੀ ਹੈਗੀ ਨਾਨਕ ਚਿੰਤਾ ਮਤ ਕਰੋ ਅਤੇ ਲਾਰਡ ਸਿਗਨਲ। ਮੈਂ ਲਾਰਡ ਸਿਗਨਲ ਦੇ ਬਾਰੇ ਖਾਲੀ ਤੁਹਾਨੂੰ ਦੋ ਲਫ਼ਜ਼ ਕਹਾਂਗਾ ਕਿ ਲਾਰਡ ਸਿਗਨਲ ਦਾ ਮਤਲਬ ਹੈਗਾ ਕਿ ਪਰਮਾਤਮਾ ਦਾ ਸਿਗਨਲ, ਰਾਈਟ? ਤੇ ਜਿਸ ਇਹਦੇ ਵਿੱਚ ਹੈਗੀ ਹੈ ਬੱਚੇ ਹੋਰ ਮਾਂ ਦੀ ਸਟੋਰੀ ਹੈਗੀ ਹੈ। ਇਸ ਬੱਚੇ ਨੇ ਬਾਖੂਬੀ ਕੰਮ ਕੀਤਾ ਹੈ, ਸ਼ਿਵਾਂਸ਼ ਪਟੇਲ ਨੇ ਲਾਰਡ ਸਿਗਨਲ ਦੇ ਵਿੱਚ। ਹੋਰ ਇਹਦੇ ਵਿੱਚ ਕੰਮ ਕੀਤਾ ਹੈਗਾ ਸਾਡੇ ਮੇਘ ਪੰਡਿਤ ਜੀ, ਬਹੁਤ ਹੀ ਵਧੀਆ ਕੰਮ ਕੀਤਾ ਹੈ। ਅਸੀਂ ਰੱਬ ਨੂੰ ਨਹੀਂ ਦੇਖਿਆ, ਅਸੀਂ ਰੱਬ ਦੇ ਰੂਪ ਦੇ ਵਿੱਚ ਅਸੀਂ ਮਾਂ ਨੂੰ ਵੇਖਿਆ। ਅਗਰ ਮਾਂ ਕੋਈ ਵਚਨ ਦੇ ਦੇ ਔਰ ਇਸ ਦੁਨੀਆ ਦੇ ਵਿੱਚ ਅਗਰ ਮਾਂ ਨਹੀਂ ਹੈ, ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਰੱਬ ਨੂੰ ਵੀ ਉਹ ਵਾਅਦਾ ਪੂਰਾ ਕਰਨਾ ਪੈਂਦਾ ਹੈ। ਅਸੀਂ ਇਹ ਦਿਖਾਇਆ ਇਸ ਮੂਵੀ ਦੇ ਵਿੱਚ, ਲਾਰਡ ਸਿਗਨਲ।
पंजाबी ने हमेशा फट्टे चक्के हैं, चाहे मुंबई बॉलीवुड की बात करें, चाहे सुभाष घई हो, प्रेम चोपड़ा हो या और भी कोई हो, पंजाबी हमेशा आगे रहे, धर्मपाल जी हो, तो पंजाबी किस तरह, क्या कहना चाहोगे इस बारे में?
ਦੇਖੋ, ਇਹ ਤੇ ਹੈਗੀ ਹੈ ਰੱਬ ਦੀ ਕਿਰਪਾ। ਆਪਾਂ ਇਹਨੂੰ ਸਭ ਤੋਂ ਵੱਡੀ, ਕਿਉਂਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ ਨਾ, ਅਸੀਂ ਅਰਦਾਸ ਕਰਦੇ ਹਾਂ, ਕਿਉਂਕਿ ਅਗਰ ਸਾਡੇ ਹੱਥ ਵਿੱਚ ਹੈ ਤੇ ਅਸੀਂ ਹਰ ਥਾਂ ਤੇ ਸੋਚੀਏ ਅਸੀਂ ਫਤਿਹ ਹਾਸਲ ਕਰ ਲਈ, ਕਿਉਂਕਿ ਅਰਦਾਸ ਹੁੰਦੀ ਹੈ ਨਾ, ਫਿਰ ਗੁਰੂ ਸਾਹਿਬ ਨੇ ਕਰਾਉਣਾ ਹੈ, ਸਾਡਾ ਕੰਮ ਨਹੀਂ ਹੈ। ਸਾਡਾ ਕੰਮ ਹੈ ਕੰਮ ਕਰਨਾ। ਫਿਰ ਰੱਬ ਦੀ ਕਿਰਪਾ ਹੈਗੀ ਹੈ ਜੋ ਇਹ ਸਭ ਕੁਝ ਮਿਲ ਰਿਹਾ ਸਾਨੂੰ।
बच्चों से कैसे, मतलब किस तरह किरदार है बच्चों की मूवी में?
ਜੀ, ਇਹ ਸਭ ਤੋਂ ਵੱਡੀ ਗੱਲ, ਇਹ ਸਾਡੇ ਪ੍ਰੋਫੈਸ਼ਨਲ ਆਰਟਿਸਟ ਹੈਗੇ ਆ ਤੇ ਅਸੀਂ ਬਣਾ ਰਹੇ ਹਾਂ ਇੱਕ ਮੈਸੇਜ ਔਰ ਇਹ ਬੱਚੇ ਉਹਦੇ ਵਿੱਚ ਕੰਮ ਕਰ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੋਈ। ਅਗਰ ਇਹ ਕੁਝ ਬੋਲਣਾ ਚਾਹਣ ਤੇ ਬਹੁਤ ਵਧੀਆ।
क्या कहना चाहोगे बेटा मूवी के बारे में?
मूवी में मैंने बेगर बॉय का रोल किया था, तो मज़ा भी आया था उसके अंदर। फिर सर जो थे, उन्होंने कहा था कि ऐसा ऐसा करना है, तो मैंने किया था।
सर, आप क्या कहना चाहोगे इस मूवी को लेकर? हाँ, या।
नमस्कार, मेरा नाम मेघ पंडित है। सबसे पहले तो I would love to thank Charan ji. This is my second film and second collaboration उनके साथ। फिल्म बहुत बढ़िया है। मेरा किरदार एक मैसेंजर का है, मैं कह सकता हूँ, लॉर्ड्स सिग्नल फिल्म में। और ये फिल्म मेरी अकेले की मेहनत नहीं है, चरणपाल सर का विज़न है और हमने जैसे ब्रेनस्टॉर्मिंग की थी, उससे भी बहुत बढ़िया रिजल्ट निकला है। एंड I really wish कि ये फिल्म सभी को देखनी चाहिए। हम लोग बहुत जल्द कुछ अच्छे से प्लेटफॉर्म पे ये फिल्म रिलीज़ करेंगे। एंड बस आप लोगों की
कितने दिन की मेहनत है ये?
कैसे जहन में आया इस तरह की मूवी करनी चाहिए?
ਹਾਂਜੀ, ਮੈਂ ਸਭ ਤੋਂ ਵੱਡੀ ਗੱਲ ਲਾਰਡ ਸਿਗਨਲ ਦੀ ਕਹਾਂਗਾ। ਲਾਰਡ ਸਿਗਨਲ ਇੱਕ ਐਸੀ ਸਟੋਰੀ ਹੈਗੀ ਹੈ, ਸਾਡੇ ਘਰ ਜੋ ਕੰਮ ਕਰਦੇ ਨਾ, ਕੰਮ ਵਾਲੀ ਮੈਡ ਹੈਗੀ ਆ, ਉਹਨਾਂ ਦੀ ਜੋ ਜਰਨੀ ਹੈਗੀ ਹੈ ਜਾਂ ਉਹਨਾਂ ਦੇ ਬੱਚੇ ਦੀ ਜਰਨੀ ਹੈਗੀ ਹੈ, ਜੋ ਬੱਚੇ ਸਾਡੇ ਇਰਦ ਗਿਰਦ ਹੁੰਦੇ ਨੇ ਸਾਡੇ ਘਰ, ਸਾਡਾ ਧਿਆਨ ਨਹੀਂ ਜਾਂਦਾ। ਤੇ ਮੈਂ ਇੱਕ ਸਾਲ ਤੋਂ ਸੋਚ ਰਿਹਾ ਸੀਗਾ ਕਿ ਸਾਨੂੰ ਐਦਾਂ ਦੀ ਲੋਕੇਸ਼ਨ ਮਿਲ ਜਾਏ ਕਿ ਮੈਂ ਐਦਾਂ ਦੀ ਮੂਵੀ ਬਣਾਵਾਂ। ਇਹ ਇੱਕ ਸੋਸ਼ਲ ਮੈਸੇਜ ਹੈਗਾ ਔਰ ਰੱਬ ਦੇ ਉੱਤੇ ਭਰੋਸੇ ਦੀ ਗੱਲ ਹੈਗੀ ਹੈ। ਤੇ ਨਾਲ ਨਾਲ ਮੈਂ ਸੋਚਿਆ ਕਿ ਮੈਂ ਨਾਨਕ ਚਿੰਤਾ ਮਤ ਕਰੋ ਇੱਕ ਹੋਰ ਸ਼ਾਰਟ ਫਿਲਮ ਬਣਾਵਾਂ, ਜੋ ਕਿ ਗੁਰਬਾਣੀ ਹੈਗੀ ਹੈ। ਗੁਰਬਾਣੀ ਦੇ ਵਿੱਚ ਅਸੀਂ ਐਕਟ ਕੀਤਾ ਹੈਗਾ ਤੇ ਨਾਲ ਗੁਰਬਾਣੀ ਚੱਲ ਰਹੀ ਹੈ, ਕਿਉਂਕਿ ਗੁਰਬਾਣੀ ਸਿਰਫ ਪੜ੍ਹਨ ਲਈ ਹੈਗੀ ਹੈ ਤੇ ਨਾਲ ਨਾਲ ਸਾਨੂੰ ਉਸ ਜੀਵਨ ਦੇ ਵਿੱਚ ਸਾਨੂੰ ਜੀਣਾ ਵੀ ਹੈ। ਅਗਰ ਸਾਨੂੰ ਕੱਲ੍ਹ ਕੋਈ ਦਿੱਕਤ ਆਉਂਦੀ ਹੈ, ਤਕਲੀਫ ਆਉਂਦੀ ਹੈ, ਤੇ ਸਾਨੂੰ ਉਹ ਸਹਾਰਾ ਕੰਮ ਆਉਂਦਾ ਹੈ ਤੇ ਇਹ ਦਿਖਾਇਆ ਸੀ ਇਸ ਮੂਵੀ ਦੇ ਵਿੱਚ।
ਹਾਲੇ ਕਿਤਨੇ ਪ੍ਰੋਜੈਕਟ ਪਾਈਪਲਾਈਨ ਵਿੱਚ ਹੈ?
ਜੀ, ਸਾਡੇ ਹੁਣੇ ਸੱਚ ਕਹਾਂ ਤੇ ਮੇਰਾ ਫਿਊਚਰ ਫਿਲਮ ਦਾ ਜਾਂ OTT platform ਤੇ ਬਹੁਤ ਵੱਡੇ ਵਿਜ਼ਨ ਤੇ ਸਾਡਾ ਇੱਕ ਵਿਜ਼ਨ ਹੈਗਾ ਕਿ ਅਸੀਂ ਕੁਝ ਵੱਡਾ ਲੈ ਕੇ ਆਈਏ, ਕਿਉਂਕਿ ਸੱਚ ਕਹਾਂ ਤੇ ਇੰਨੇ ਵੱਡੇ ਵੱਡੇ ਮੇਕਰਸ, ਇਤਨੇ ਵੱਡੇ ਵੱਡੇ ਫਿਲਮ ਮੇਕਰਸ, ਸਿੰਗਰ, ਮਿਊਜ਼ਿਕ ਅਤੇ ਆਰਟਿਸਟ ਸਾਨੂੰ ਕਾਲ ਕਰ ਰਹੇ ਨੇ। ਤੇ ਸੱਚ ਕਹਾਂ ਤੇ ਬਹੁਤ ਜਲਦ ਅਸੀਂ ਬਹੁਤ ਵੱਡਾ ਕਰਨ ਵਾਲਾ। ਹੋਰ ਇੱਕ ਦੋ ਸਾਡੀ ਹੋਰ ਸ਼ਾਰਟ ਫਿਲਮਾਂ ਆਉਣ ਵਾਲੀਆਂ, ਉਹਦੇ ਬਾਅਦ ਅਸੀਂ ਫਿਊਚਰ ਫਿਲਮ ਵਿੱਚ ਕੰਮ ਕਰਾਂਗੇ।
ਇੱਕ ਲਾਈਨ ਗੁਨਗੁਨਾਏਂਗੇ?
ਜੀ।
ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ, ਚਿੰਤਾ ਤਿਸ ਹੀ ਹੇਇ। ਆਪ ਜੀ ਸਾਰੇ ਜਾ ਕੇ ਟੀ ਸੀਰੀਜ਼ ਆਪਣਾ ਪੰਜਾਬ ਤੇ ਹੁਣ ਮੂਵੀ ਨੂੰ ਦੇਖੋ, ਪਿਆਰ ਦਿਓ ਤੇ ਤੁਹਾਨੂੰ ਪਤਾ ਲੱਗੇਗਾ ਕਿ ਇਹ ਮੂਵੀ ਨੂੰ ਅਵਾਰਡਸ ਇੰਨੇ ਸਾਰੇ ਕਿਉਂ ਮਿਲੇ ਆ, ਤਾਂ ਤੁਹਾਨੂੰ ਪਤਾ ਲੱਗੇਗਾ। Thank you so much.